ਤੇ ਗਵਾਹੀ ਦੇਖ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਜਿਹਦਾ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਸੋ ਇਸ ਵੇਲੇ ਪਿੰਡ ਹਰੀਪੁਰ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਚੌਥੇ ਆਯੁਰ ਕੈਂਪ ਦੇ ਵਿੱਚ। ਚਲੋ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ ਤੇ ਨਕੋਦਰ ਤਹਿਸੀਲ ਦੇ ਪਿੰਡ ਹਰੀਪੁਰ ਦੇ ਵਿੱਚ ਇਸ ਵੇਲੇ ਅਸੀਂ ਖੜੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਤਿਕਾਰਯੋਗ ਧਰਮਪਾਲ ਜੈਨ ਸੁਪੁੱਤਰ ਲਾਲਾ ਖੁਸ਼ੀ ਰਾਮ ਜੈਨ, ਉਹਨਾਂ ਵੱਲੋਂ ਚੌਥਾ ਆਯੁਰਵੈਦਿਕ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਸੀ ਇਸ ਕੈਂਪ ਦੀ ਪਹਿਲੇ ਕੈਂਪ ਤੋਂ, ਤੇ ਲੋਕਾਂ ਨੂੰ, ਮਰੀਜ਼ਾਂ ਨੂੰ ਇਸ ਕੈਂਪ ਦਾ ਬਹੁਤ ਜ਼ਿਆਦਾ ਫਾਇਦਾ ਮਿਲਦਾ ਆ, ਕਿਉਂਕਿ ਆਯੁਰਵੈਦ ਦੇ ਨਾਲ ਜੁੜਨਾ ਇੱਕ ਬਹੁਤ ਵੱਡੀ ਗੱਲ ਹੈ। ਐਲੋਪੈਥੀ ਨਾਲ ਆਰਾਮ ਜ਼ਰੂਰ ਜਲਦੀ ਆ ਜਾਂਦਾ, ਪਰ ਆਯੁਰਵੈਦਿਕ ਨਾਲ ਇੱਕ ਪੱਕੇ ਤੌਰ ਤੇ ਜਿਹੜਾ ਆ ਮਰੀਜ਼ ਦਾ ਉਹ ਮਰੀਜ਼ ਦੀ ਬਿਮਾਰੀ ਦਾ ਇਲਾਜ ਹੋ ਜਾਂਦਾ। ਸੋ ਸ਼੍ਰੀ ਧਰਮਪਾਲ ਜੈਨ ਜੀ ਦੇ ਸੁਪੁੱਤਰ ਅਸ਼ੋਕ ਜੈਨ ਜੀ ਅਤੇ ਉਹਨਾਂ ਦੇ ਸੁਪੁੱਤਰ ਪਿਊਸ਼ ਜੈਨ ਜੀ ਅਤੇ ਪੂਰੀ ਫੈਮਿਲੀ ਵੱਲੋਂ ਇਹ ਜਿਹੜਾ ਹਰੀਪੁਰ ਪਿੰਡ ਦੇ ਵਿੱਚ ਅ, ਗੁਰੂ ਰਵਿਦਾਸ ਮਹਾਰਾਜ ਜੀ ਅ, ਮੁਹੱਲਾ ਬੇਗਮਪੁਰਾ ਪਿੰਡ ਹਰੀਪੁਰ ਵਿੱਚ ਅੱਜ ਕੈਂਪ ਜਿਹੜਾ ਲਗਾਇਆ ਜਾ ਰਿਹਾ।
ਗੋਬਿੰਦ ਸਿੰਘ ਜੀ ਬਾਰੇ ਸੁਖ ਥਾਈ ਹੋਏ ਸਹਾਇ, ਸੁਖ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਉਪਦੇਸ਼ ਦਾ ਧਿਆਨ ਕਰਕੇ ਬੋਲੋ ਜੀ। ਪਾਰ ਬਖਸ਼ਿਸ਼ਾਂ ਕੀਤੀਆਂ ਨੇ ਪਰਿਵਾਰ ਨੂੰ ਸੇਵਾ ਦਾ। ਧਰਮਪਾਲ ਜੈਨ ਦੇ ਸਮੂਹ ਪਰਿਵਾਰ ਵੱਲੋਂ ਦੀ ਯਾਦ ਵਿੱਚ ਚੌਥਾ ਸਾਲਾਨਾ ਬਜ਼ੁਰਗ ਵੈਦਿਕ ਕੈਂਪ ਲਗਵਾਇਆ ਜਾ ਰਿਹਾ। ਸਤਿਗੁਰੂ ਜੋ ਜੋ ਵੀ ਮਨੋ ਭਾਵਨਾ ਮੁੱਖ ਰੱਖ ਕੇ ਪਰਿਵਾਰ ਸੇਵਾ ਕਰਦਾ ਹੈ, ਸੋ ਸੋ ਮਨੋ ਭਾਵਨਾ ਸੰਪੂਰਨ ਕਰਨੀਆਂ।
ਨਮੋ ਸਿਧਾਣੰ ਨਮੋ ਆਯਾਨੰ ਨਮੋ ਵਜਾਇਆਨੰ ਨਮੋ ਲੋਏ ਸਭ ਸਾਹੂਣੰ। ਏਸੋ ਪੰਚ ਨਮੋਕਾਰੋ ਸਭ ਪਾਵ ਪਨਾਸਨੋ ਮੰਗਲਾਨੰ ਚ ਸਭੇ ਸਿੰ।
ਜੋ ਤੁਸੀਂ ਡਾਕਟਰ ਸਾਹਿਬ ਨੂੰ ਬਿਮਾਰੀ ਦਿਖਾਈ ਹੋ ਲੀਵਰ ਦੀ। ਰੂਹਾਨੀ ਹੋ ਗਿਆ।
ਰਾਗ ਰਤਨ ਪਰਿਵਾਰ ਤਨੀਆਂ ਸਤਿ
ਹਾਂਜੀ।
ਹੋਰ ਭਾਈ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਇੱਥੇ?
ਨੜਿਨਵੇਂ ਅੱਠ ਪਚਾਸੀ ਅੱਠ ਪਚਾਸੀ।
ਉਹ ਅੱਜ ਵੀ ਹੈ ਨਾ ਪਹਿਲਵਾਨਾਂ ਦੀ ਕਦਰ ਪਬਲਿਕ, ਆਮ ਪਬਲਿਕ
ਗੋਬਿੰਦ ਆਇਆ ਹੁਣ ਉਧਰੋਂ ਸਾਡੇ।
ਦੇ ਇਸ ਚੌਥੇ ਫ੍ਰੀ ਆਯੁਰਵੈਦਿਕ ਕੈਂਪ ਦੇ ਵਿੱਚ ਡਾਕਟਰ ਰਿਤਿਕਾ ਔਰ ਬਾਕੀ ਡਾਕਟਰ ਸਾਹਿਬਾਨ ਸਾਡੇ ਨਾਲ ਨੇ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਆਯੁਰਵੈਦ ਦਾ ਕੈਂਪ ਲੱਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਪਿੰਡ ਹਰੀਪੁਰ ਦੇ ਵਿੱਚ?
ਅ, ਜੀ, ਮੈਂ ਕਹਿਣਾ ਚਾਹੂੰਗੀ, ਮੈਂ ਡਾਕਟਰ ਰਿਤਿਕਾ ਬਾਲੀ, ਅ, ਪਿੰਡ ਖਾਨਪੁਰ ਟੱਡਾ, ਆਯੁਸ਼ Health and Wellness Centre incharge। ਮੇਰੇ ਨਾਲ ਖੜੇ ਡਾਕਟਰ ਸੁਖਦੇਵ ਤੇ ਡਾਕਟਰ ਰਵਿੰਦਰਜੀਤ ਕੌਰ ਜੀ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਦਾ ਕੈਂਪ ਹੋਇਆ ਹੈ ਤੇ ਜਿਹੜਾ ਸਹਿਯੋਗ ਡਾਕਟਰ ਸੌਰੀ ਪੀਯੂਸ਼ ਜੈਨ ਜੀ ਅਤੇ ਅ, ਉਹ ਅਸ਼ੋਕ ਜੈਨ ਜੀ ਤੇ ਧਰਮਪਾਲ ਜੈਨ ਪੰਸਾਰੀ ਵੱਲੋਂ ਜਿਹੜਾ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਡਿਸਟ੍ਰਿਕਟ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਡਾਕਟਰ ਵੀਨੂ ਖੰਨਾ ਜੀ ਦੀ ਦੇਖ ਰੇਖ ਦੇ ਵਿੱਚ, ਅੱਜ ਦਾ ਕੈਂਪ ਇਹ ਬਹੁਤ ਵਧੀਆ ਗਿਆ ਹੈ। ਤਕਰੀਬਨ ਦੋ ਸੌ ਤੋਂ ਜ਼ਿਆਦਾ ਮਰੀਜ਼ਾਂ ਨੇ ਇੱਥੇ ਆ ਕੇ ਆਪਣਾ ਅ, ਲਾਹਾ ਚੁੱਕਿਆ ਹੈ ਅਤੇ ਸ਼ੂਗਰ ਦੇ ਟੈਸਟ ਕੀਤੇ ਗਏ ਹਨ, ਫ੍ਰੀ ਦਵਾਈਆਂ ਇਹਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਹਨ ਅਤੇ ਅ, ਕਾਫੀ ਸੈਟੀਸਫੈਕਟਰੀ ਇਹ ਰਿਹਾ ਹੈ।
ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਸੀ? ਕਿਉਂਕਿ ਲੋਕ ਪਿੰਡਾਂ ਦੇ ਵਿੱਚ ਐਲੋਪੈਥੀ ਦੇ ਨਾਲ ਜੁੜੇ ਹੋਏ ਆ, ਆਯੁਰਵੈਦ ਦਾ ਬਹੁਤ ਘੱਟ ਪ੍ਰਚਾਰ ਆ, ਤੇ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਸੀ ਔਰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਜੀ ਜੀ ਜੀ, ਲੋਕਾਂ ਵੱਲੋਂ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਗਿਆ। ਉਹ ਬਹੁਤ ਅ, ਚਾਹੁੰਦੇ ਸੀਗੇ ਕਿ ਸਾਨੂੰ ਆਯੁਰਵੈਦਿਕ ਦਵਾਈਆਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਣ ਅਤੇ ਬੜੇ ਈਜ਼ੀਲੀ ਉਹਨਾਂ ਨੇ ਲਈ ਆ। ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਮ, ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਅ, ਉਹਨਾਂ ਵੱਲੋਂ ਸਾਨੂੰ ਅ, ਵਧੀਆ ਰਿਸਪੌਂਸ ਹੀ ਮਿਲਿਆ ਹੈਗਾ ਹੈ। ਤੇ ਅ, ਮੈਂ ਇੱਕ ਇਹ ਕਹਿਣਾ ਚਾਹੂੰਗੀ ਕਿ ਬੀਇੰਗ ਐਨ ਆਯੁਰਵੈਦਿਕ ਡਾਕਟਰ, ਤੁਹਾਨੂੰ ਆਯੁਰਵੈਦਿਕ ਦਵਾਈਆਂ ਜਿਨ੍ਹਾਂ ਦਾ ਕੋਈ ਜ਼ਿਆਦਾ ਸਾਈਡ ਇਫੈਕਟ ਨਹੀਂ ਹੈਗਾ ਹੈ ਤੇ ਜਿਹੜਾ ਵਧੀਆ ਤਰੀਕੇ ਨਾਲ ਕੰਮ ਕਰਦੀਆਂ ਹਨ, ਉਹਨਾਂ ਨੂੰ ਅਪਣਾਉਣਾ ਚਾਹੀਦਾ ਹੈ। ਮੈਂ ਇਹ ਨਹੀਂ ਕਹਿ ਰਹੀ ਕਿ ਐਲੋਪੈਥੀ ਨਹੀਂ ਲੈਣੀ ਚਾਹੀਦੀ, ਬਟ ਜਿੱਥੇ ਲੋੜ ਹੈਗੀ ਹੈ, ਜਿੱਥੇ ਸਾਨੂੰ ਅ, ਆਪਣੇ ਘਰੇਲੂ ਚੀਜ਼ਾਂ ਨਾਲ ਫਾਇਦਾ ਮਿਲ ਰਿਹਾ ਹੈ, ਉੱਥੇ ਜ਼ਰੂਰ ਸਾਨੂੰ ਉਹ ਮੈਡੀਸਿਨ ਲੈਣੀ ਚਾਹੀਦੀ ਜਿਨ੍ਹਾਂ ਦਾ ਘੱਟ ਤੋਂ ਘੱਟ ਸਾਡੇ ਸਰੀਰ ਦੇ ਉੱਤੇ ਨੁਕਸਾਨ ਹੋਵੇ।
ਧੰਨਵਾਦ ਡਾਕਟਰ ਸਾਹਿਬ।
Thank you ਜੀ।
ਸੋ ਅਸ਼ੋਕ ਜੈਨ ਜੀ ਜਿਹੜੇ ਬਹੁਤ ਦੇਰ ਤੋਂ ਇਸ ਸੇਵਾ ਦੇ ਵਿੱਚ ਜੁੜੇ ਹੋਏ ਆ, ਚੌਥਾ ਕੈਂਪ ਆ ਤੇ ਨਕੋਦਰ ਦੇ ਵਿੱਚ ਇਹਨਾਂ ਦੀ ਅਹ, ਅਹ, ਬਾਜ਼ਾਰ ਦੇ ਵਿੱਚ ਦੁਕਾਨ ਹੈ, ਬਹੁਤ ਪੁਰਾਣੀ, ਇੱਕ ਸੌ ਵੀਹ ਸਾਲ, ਜਿਵੇਂ ਕਿ ਦੱਸਿਆ ਇੱਕ ਸੌ ਵੀਹ ਸਾਲ ਪੁਰਾਣੀ ਦੁਕਾਨ। ਇਸ ਸੰਸਕ੍ਰਿਤੀ ਨੂੰ ਤੁਸੀਂ, ਪੁਰਾਣੀ ਸੰਸਕ੍ਰਿਤੀ ਨੂੰ, ਆਪਣੇ ਦਾਦੇ ਪੜਦਾਦਿਆਂ ਦੀ ਉਸ ਅਹ, ਰਿਵਾਜ ਨੂੰ ਜਾਂ ਲੈ ਕੇ
ਪੀੜ੍ਹੀ ਨੂੰ ਚੱਲਦੇ ਹੋਏ ਅੱਗੇ ਅਸੀਂ ਵਧ ਰਹੇ ਹਾਂ। ਮੇਰਾ ਹੁਣ ਬੇਟਾ ਪਿਊਸ਼ ਜੈਨ ਇਸ ਕੰਮ ਨੂੰ ਸਾਰਾ ਸੰਭਾਲ ਰਿਹਾ ਵਾ। ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਆਯੁਰਵੈਦਿਕ ਦੇ ਵਿੱਚ ਜਿਹੜਾ ਜੋ ਪੱਧਤੀ ਪੁਰਾਣੀ ਚੱਲ ਰਹੀ ਸੀਗੀ, ਉਹਨੂੰ ਅਸੀਂ ਅਡਾਪਟ ਕਰੀਏ, ਕਿਉਂਕਿ ਐਲੋਪੈਥਿਕ ਇਮੀਡੀਏਟਲੀ ਵਾਸਤੇ ਦਵਾਈ ਦੀ ਜ਼ਰੂਰਤ ਹੁੰਦੀ ਆ ਔਰ ਜਿਹੜੀ ਬਿਮਾਰੀ ਲੰਬੀ ਹੋਵੇ, ਉਹਨੂੰ ਲੌਂਗ ਪੀਰੀਅਡ ਦੇਣ ਲਈ ਇਹਦੇ ਵਿੱਚ ਅਸੀਂ ਆਯੁਰਵੈਦਿਕ ਦਵਾਈ ਨੂੰ ਪ੍ਰੈਫਰੈਂਸ ਦਿੰਦੇ ਆ, ਜਿਹਦੇ ਵਿੱਚ ਮੈਨੂੰ ਡਾਕਟਰਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ। ਡਾਕਟਰ ਚੇਤਨ ਮਹਿਤਾ, ਰਿਤਿਕਾ ਬਾਲੀ, ਇਹਨਾਂ ਨੇ ਡਾਕਟਰਾਂ ਨੇ ਮੈਨੂੰ ਹਮੇਸ਼ਾ ਕਿਹਾ ਕਿ ਜਿੰਨੀ ਵੱਧ ਚੜ੍ਹ ਕੇ ਤੁਸੀਂ ਟਾਈਮ ਦਿਓਗੇ, ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਰਹਿਣਾ ਵਾਂ। ਔਰ ਮੈਂ ਸਾਰੇ ਪਿੰਡ ਨਿਵਾਸੀਆਂ ਦਾ, ਹਰੀਪੁਰ ਦਾ, ਖਾਸ ਕਰਕੇ ਰਤੂ ਸਾਹਿਬ ਦਾ ਮੈਂ ਬਹੁਤ ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਪਿੰਡ ਵੱਲੋਂ ਦਿੱਤਾ। ਔਰ ਮੈਨੂੰ ਉਮੀਦ ਆ ਕਿ ਅੱਗੇ ਅਗਲੇ ਸਾਲ ਵੀ ਅਸੀਂ ਕੋਈ ਨਾ ਕੋਈ ਇਸ ਤੋਂ ਵੀ ਉੱਪਰ ਪੇਸ਼ੈਂਟਾਂ ਨੂੰ ਦੇਖਣ ਦਾ, ਚੈੱਕਅਪ ਕਰਨ ਦਾ ਪ੍ਰਬੰਧ ਕਰਾਂਗੇ, ਜਿਹਦੇ ਨਾਲ ਅਸੀਂ ਆਪਣੇ ਪਰਿਵਾਰ ਵੱਲੋਂ ਮੈਂ ਸਾਰੀ ਦਵਾਈ ਜਿਹੜੀ ਆ ਫ੍ਰੀ ਦਿੰਦਾ ਵਾਂ ਹਰ ਕੈਂਪ ਦੇ ਵਿੱਚ।
ਇਹ ਜੈਨ ਸਾਹਿਬ, ਤੁਹਾਨੂੰ ਪੁੱਛਣਾ ਚਾਹਾਂਗੇ ਕਿ ਪੇਸ਼ੈਂਟਸ ਦੋ ਸੌ ਪੇਸ਼ੈਂਟ ਆਏ ਆ, ਉਹਦੇ ਵਿੱਚ ਕੋਈ ਇਦਾਂ ਦਾ ਪੇਸ਼ੈਂਟ ਆਇਆ ਜਿਹਨੂੰ ਕੋਈ ਗੰਭੀਰ ਬਿਮਾਰੀ ਜਾਂ ਜਿਹਦਾ ਲੰਬਾ ਇਲਾਜ ਚੱਲੇ, ਔਰ ਕੁਝ ਇਦਾਂ ਦਾ ਸੁਨੇਹਾ ਦੇਣਾ ਚਾਹੁੰਦੇ ਆ, ਕਿਉਂਕਿ ਅੱਜ ਤੱਕ ਕੈਂਪ ਲੱਗਿਆ, ਫ੍ਰੀ ਦਵਾਈਆਂ ਦਾ, ਫ੍ਰੀ ਮਿਲ ਗਈਆਂ ਦਵਾਈਆਂ। ਮੰਨ ਲਓ ਤੁਹਾਡੇ ਤੱਕ ਅਪਰੋਚ ਕਰਨਾ ਹੋਵੇ ਤਾਂ ਉਹ ਵੀ ਤੁਸੀਂ ਆਪਣਾ ਘੱਟੋ ਘੱਟ ਜ਼ਰੂਰ ਐਡਰੈਸ ਦਿਓ, ਫੋਨ ਨੰਬਰ ਦਿਓ।
ਉਹਦੇ ਵਿੱਚ ਅਸੀਂ ਸਾਰਿਆਂ ਨੂੰ ਅਪੀਲ ਕੀਤੀ ਆ ਕਿ ਜਦੋਂ ਵੀ ਤੁਹਾਨੂੰ ਦਵਾਈ ਚਾਹੀਦੀ ਹੋਵੇ, ਮੇਰੀ ਦੁਕਾਨ ਤੇ ਹਮੇਸ਼ਾ ਹਾਜ਼ਰ ਆ। ਇਸ ਤੋਂ ਬਾਅਦ ਬਾਜ਼ਾਰ ਸਰਾਫਾਂ ਦੇ ਵਿੱਚ ਮੇਰੀ ਦੁਕਾਨ ਆ, ਉੱਥੇ ਆ ਕੇ ਮੈਡੀਸਨ ਮੈਂ ਦਊਂਗਾ ਉਹਨਾਂ ਨੂੰ।
ਤੁਸੀਂ ਆਪਣਾ ਫੋਨ ਨੰਬਰ ਮੈਂਸ਼ਨ ਕਰ ਸਕਦੇ ਹੋ ਜੀ ਵਿੱਚ।
ਉਹਦੇ ਵਿੱਚ ਨੌਂ ਅੱਠ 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 ਤਿੰਨ ਦੋ ਪੰਜ ਛੇ ਚਾਰ ਸੱਤ, ਨੌਂ ਨੌਂ ਅੱਠ ਅੱਠ ਜ਼ੀਰੋ ਪੰਜ ਇੱਕ ਸੱਤ ਦੋ ਛੇ।
ਸੋ ਮਿਸਿਸ ਪਿਊਸ਼ ਜੈਨ ਵੀ ਸਾਡੇ ਨਾਲ, ਤੁਸੀਂ ਆਪਣੇ ਯੋਗਦਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
बस सबसे पहले नमस्ते और सबका शुक्राना करना चाहते हैं कि अब आए वो और अपने हमने जो मेडिकल कैंप लगाया है, सबने अपनी जो भी है प्रॉब्लम्स वो डिस्कस करी डॉक्टर्स के साथ एंड सब बहुत अच्छे से अ, हुआ, मेडिसिन भी प्रॉपर तरीके से दी गई एंड बस यही है कि ऐसे ही आते रहे लोग, हम अपनी सेवा देते रहे, ऐसी अपॉर्चुनिटीज मिलते हैं, हम सेवा करते रहे लोगों की। बस यही कहना चाहती हूँ। Thank you.
Thank you. ਸੋ ਅੱਜ ਅ, ਪਿੰਡ ਹਰੀਪੁਰ ਜਿਹੜਾ ਤਹਿਸੀਲ ਨਕੋਦਰ ਦੇ ਵਿੱਚ ਪੈਂਦਾ ਆ, ਉੱਥੇ ਆਯੁਰਵੈਦ ਦਾ ਫ੍ਰੀ ਕੈਂਪ ਲਗਾਇਆ ਗਿਆ। ਸਵਰਗੀ ਸ਼੍ਰੀ ਧਰਮਪਾਲ ਜੈਨ ਜੀ ਸਪੁੱਤਰ ਲਾਲਾ ਖੁਸ਼ੀ ਰਾਮ ਜੀ, ਉਹਨਾਂ ਦੇ।
ਪੋਤਰੇ ਅਸ਼ੋਕ ਜੈਨ ਜੀ ਅਤੇ ਅਸ਼ੋਕ ਜੈਨ ਜੀ ਦੇ ਬੇਟੇ ਪਿਊਸ਼ ਜੈਨ ਜੀ ਔਰ ਪੂਰੇ ਫੈਮਿਲੀ ਵੱਲੋਂ ਨਕੋਦਰ ਵੱਲੋਂ ਇਹ ਜਿਹੜਾ ਆਯੁਰਵੈਦਿਕ ਕੈਂਪ ਲਗਾਇਆ ਗਿਆ। ਸੋ ਅੱਜ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਕਿੰਨੇ ਕੁ ਪੇਸ਼ੈਂਟਸ ਨੇ। ਹਾਂਜੀ, ਸਵਾਗਤ ਹੈ ਜੀ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ, ਚੌਥਾ ਆਯੁਰਵੈਦਿਕ ਕੈਂਪ ਆ ਔਰ ਲੋਕਾਂ ਨੂੰ ਤੁਸੀਂ ਜਾਗਰੂਕ ਕਰ ਰਹੇ ਹੋ ਆਯੁਰਵੈਦ ਬਾਰੇ, ਕੀ ਕਹਿਣਾ ਚਾਹੋ?
ਹਾਂਜੀ, ਬਿਲਕੁਲ ਸਹੀ ਕਿਹਾ ਜੀ। ਹਰ ਸਾਲ ਦੀ ਤਰ੍ਹਾਂ ਅਸੀਂ ਹਕੀਮ ਧਰਮਪਾਲ ਜੈਨ ਜੀ, ਸਾਡੇ ਦਾਦਾ ਜੀ ਦੀ ਯਾਦ ਵਿੱਚ ਅਸੀਂ ਮੁਫਤ ਆਯੁਰਵੈਦਿਕ ਕੈਂਪ ਆਰਗੇਨਾਈਜ਼ ਕਰਦੇ ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਖੇਤਰ ਦੇ ਵਿੱਚ ਜਾ ਕੇ। ਅੱਜ ਅਸੀਂ ਪਿੰਡ ਹਰੀਪੁਰ ਵਿਖੇ ਕੈਂਪ ਲਗਵਾਇਆ, ਜਿਸ ਵਿੱਚ doctor Chetan Mehta, doctor Rajni, doctor Ritika Bali, doctor Sukhdev Ratan, doctor Inderjit Kaur ji ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਲਗਭਗ ਦੋ ਸੌ ਤੋਂ ਉੱਪਰ ਪੇਸ਼ੈਂਟਸ, ਜਿਨ੍ਹਾਂ ਨੂੰ ਅਸੀਂ ਮੁਫਤ ਦਵਾਈ ਸਭ ਨੂੰ ਪ੍ਰੋਵਾਈਡ ਕੀਤੀ ਹੈ। ਤੇ ਆਯੁਰਵੇਦ ਨੂੰ ਵੀ ਜਾਗਰੂਕ ਕਰਨ ਲਈ ਸਾਡੀ ਇੱਕ ਇਹ ਪਹਿਲ ਹੈ। ਸਾਨੂੰ ਇਹ ਦੱਸਦੇ ਹੋਏ ਵੀ ਖੁਸ਼ੀ ਹੋ ਰਹੀ ਹੈ ਕਿ ਸਾਡੀ ਸ਼ਾਪ ਨੂੰ, ਧਰਮਪਾਲ ਜੈਨ ਪੰਸਾਰੀ ਨੂੰ ਵੀ ਇੱਕ ਸੌ ਵੀਹ ਸਾਲ ਪੂਰੇ ਹੋ ਚੁੱਕੇ ਨੇ, ਜਿਸ ਦੇ ਉਪਲਕਸ਼ ਵਿੱਚ ਇਹ ਸਭ ਆਰਗੇਨਾਈਜ਼ ਕੀਤਾ ਜਾ ਰਿਹਾ ਹੈ।
ਸੋ ਕਿਉਂਕਿ ਲੋਕ ਜ਼ਿਆਦਾਤਰ ਐਲੋਪੈਥੀ ਤੇ ਡਿਪੈਂਡ ਆ, ਕੋਈ ਪ੍ਰੋਬਲਮ ਆਉਂਦੀ ਆ ਤੇ ਇਮੀਡੀਏਟਲੀ ਆਪਾਂ ਡਾਕਟਰ ਕੋਲ ਜਾਂਦੇ ਆ, ਤੇ ਆਯੁਰਵੈਦਿਕ ਦਾ ਸਲੋ ਇਲਾਜ ਆ ਜਾਂ ਕਿੱਦਾਂ, ਕੀ ਕਹਿਣਾ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਆਯੁਰਵੇਦ ਜੋ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਪੁਰਾਣੀ ਥਿਊਰੀ ਹੈ, ਜੋ ਮਾਨਸ ਸੇਵਾ ਲਈ, ਮਾਨਵਤਾ ਲਈ ਸਭ ਤੋਂ ਆਰਾਮਦਾਇਕ ਇਲਾਜ ਹੈ, ਜਿਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਐਲੋਪੈਥੀ ਆਪਣੀ ਜਗ੍ਹਾ ਠੀਕ ਹੈ, ਬਟ ਉਹਦੇ ਕੁਝ ਸਾਈਡ ਇਫੈਕਟਸ ਵੀ ਉਹਦੇ ਪੈਰਲਲ ਹੀ ਹੁੰਦੇ ਨੇ। ਪਰ ਆਯੁਰਵੇਦ ਨੂੰ ਅਪਣਾਓ ਤੇ ਆਪਣੇ ਜਿਸ- ਅ, ਜੀਵਨ ਨੂੰ ਸੁਖੀ ਬਣਾਓ।
ਜੈ ਸ਼੍ਰੀ ਰਾਮ ਜੀ। ਅੱਜ ਤੇਈ ਫਰਵਰੀ ਦੋ ਹਜ਼ਾਰ ਪੱਚੀ ਦਿਨ ਇਤਵਾਰ ਪਿੰਡ ਹਰੀਪੁਰ ਵਿਖੇ ਸਵਰਗੀ ਧਰਮਪਾਲ ਜੈਨ ਪੰਸਾਰੀ ਜੀ ਦੇ ਪਰਿਵਾਰ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਆਯੁਰਵੈਦਿਕ ਮੈਡੀਕਲ ਕੈਂਪ ਲਗਾਇਆ ਗਿਆ ਜੀ। ਇਹਨਾਂ ਦਾ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਹੈ। ਆਯੁਰਵੇਦ ਦੇ ਸੰਬੰਧ ਦੇ ਵਿੱਚ ਅੱਜ ਕੱਲ੍ਹ ਦੀ ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਮੈਂ ਸਮਸਤ ਪਿੰਡ ਵਾਲਿਆਂ ਦਾ ਤੇ ਇਹਨਾਂ ਵੱਲੋਂ ਕੀਤੇ ਗਏ ਉਹ ਕਾਰਜ ਦਾ ਸ਼ਲਾਘਾ ਕਰਦਾ ਹਾਂ ਤੇ ਇਹਨਾਂ ਨੂੰ ਧੰਨਵਾਦ ਕਰਦਾ ਹਾਂ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਮੈਂ ਆਪਣੇ ਵੱਲੋਂ ਤੇ ਆਪਣੇ ਕਲੱਬ ਮੇਰੀ ਰਾਮ ਵੈਲਫੇਅਰ ਕਲੱਬ ਵੱਲੋਂ ਇਹਨਾਂ ਦਾ ਇਸ ਉਪਰਾਲੇ ਦੀ ਬਹੁਤ ਬਹੁਤ ਸ਼ਲਾਘਾ ਕਰਦਾ। ਜੈ ਸ਼੍ਰੀ ਰਾਮ ਜੀ।
ਵੀਡੀਓ ਬਣ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਹਰੀਪੁਰ ਵੱਲੋਂ ਸ੍ਰੀ ਧਰਮਪਾਲ ਜੀ ਜੈਨ ਪੰਸਾਰੀ ਵਾਲੇ, ਜਿਹੜੇ ਨਕੋਦਰ ਦੇ ਬਹੁਤ ਹੀ ਨਾਮੀ ਪੰਸਾਰੀ ਵਾਲੇ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆਯੁਰਵੈਦਿਕ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਪਿੰਡ ਹਰੀਪੁਰ ਵਿਖੇ ਅਹ, ਸਾਲਾਨਾ ਦੀ ਤਰ੍ਹਾਂ ਚੌਥਾ ਇਹ ਆਯੁਰਵੈਦਿਕ ਜਿਹੜਾ ਕੈਂਪ ਲਾਇਆ ਗਿਆ ਆ। ਬਹੁਤ ਹੀ ਸਾਡੇ ਪਿੰਡ ਦੇ ਵਿੱਚ ਲੋਕਾਂ ਨੇ ਉਤਸ਼ਾਹ ਦੇ ਨਾਲ ਦਿਖਾਲਿਆ ਹੈ, ਕਿਉਂਕਿ ਬਹੁਤ ਲੋਕੀ ਹੈਗੇ ਆ ਜਿਹੜੇ ਆਯੁਰਵੈਦਿਕ ਨੂੰ ਭੁੱਲ ਚੁੱਕੇ ਆ। ਹੁਣ ਨਵੇਂ ਸਿਰ ਤੋਂ ਸਿਰੇ ਤੋਂ ਜਿੱਦਾਂ ਆਪਾਂ ਐਲੋਪੈਥਿਕ ਨੂੰ ਛੱਡ ਕੇ ਤੇ ਆਯੁਰਵੈਦਿਕ ਜਿਹੜਾ ਜੁਆਇਨ ਕਰਦੇ ਪਏ ਆ, ਉਹ ਸਾਰਿਆਂ ਲਈ ਬਹੁਤ ਲਾਭਦਾਇਕ ਹੋਵੇਗਾ। ਔਰ ਸਾਰੇ ਅ, ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਐਲੋਪੈਥਿਕ ਨੂੰ ਛੱਡ ਕੇ, ਜਿਹੜਾ ਐਲੋਪੈਥਿਕ ਆ ਉਹਨੂੰ ਛੱਡ ਕੇ ਤੇ ਆਯੁਰਵੈਦਿਕ ਜਿਹੜਾ ਆ ਉਹ ਸ਼ੁਰੂ ਕੀਤਾ ਜਾਵੇ। ਇਹਦਾ ਬਹੁਤ ਲੌਂਗ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਰਹਿੰਦਾ ਆ। ਤੇ ਆਏ ਇਹਨਾਂ ਦਾ ਅਸੀਂ ਜੈਨ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਆਣ ਕੇ ਤੇ ਬਹੁਤ ਹੀ ਵਧੀਆ ਕੰਮ ਦੇ ਕੰਮ ਕੀਤਾ ਆ।
ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਕਰੇ ਇੱਦਾਂ ਹੀ ਤੁਸੀਂ ਲੋਕ ਸੇਵਾ ਸੇਵਾ ਕਰਦੇ ਰਹੋ। Thank you.
ਆਓ ਜੀ।